ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੈ, ਵੈਰ ਕਾਲ ਕਰੇ ਨਜ਼ਰ ਕਰੈ, ਜਾਦੂ ਕਰੈ ਟੂਣਾ ਕਰੈ, ਭੈਰੋ ਕਰੈ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗਰੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਂ ਪਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੇ ਵੈਰ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ, ਭੈਰੋ ਕਰੇ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗੜੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਦੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸਿਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੈ ਵੈਰ ਕਾਲ ਕਰੇ ਨਜ਼ਰ ਕਰੈ, ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗਰੋ ਡਗੋੜੋ ਮਰੋੜੇ। ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਂ ਪਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੇ ਵੈਰ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ।
ਭੈਰੋ ਕਰੇ ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮੈਂ, ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗੜੋ, ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ, ਸ਼ੰਕਰ ਦੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸਿਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੈ, ਵੈਰ ਕਾਲ ਕਰੇ ਨਜ਼ਰ ਕਰੈ, ਜਾਦੂ ਕਰੈ ਟੂਣਾ ਕਰੈ, ਭੈਰੋ ਕਰੈ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ, ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗਰੋ, ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਂ ਪਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੇ ਵੈਰ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ, ਭੈਰੋ ਕਰੇ ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗੜੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਦੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸਿਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੈ ਵੈਰ ਕਾਲ ਕਰੇ, ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ, ਭੈਰੋ ਕਰੈ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗਰੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ।
ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਂ ਪਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੇ ਵੈਰ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ, ਭੈਰੋ ਕਰੇ ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗੜੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਦੀਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸਿਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੈ ਵੈਰ ਕਾਲ ਕਰੇ ਨਜ਼ਰ ਕਰੈ, ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ, ਉਲਟ ਬਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਕੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗਰੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਖਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਂ ਪਡਾਰੀ। ਦ੍ਰਿਸ਼ਟ ਕਰੇ ਮੁਸ਼ਟ ਕਰੇ ਵੈਰ ਕਾਲ ਕਰੇ, ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ, ਭੈਰੋ ਕਰੇ ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮੈਂ ਜਲੇ ਥਲੇ ਘਾਟੇ, ਅਵ ਘਾਟੇ ਡਰੇ ਡੋਗੜੋ ਡਗੋੜੋ ਮਰੋੜੇ, ਗੁਰੂ ਨਾਨਕ ਸ਼ਬਦ ਰੱਛਾ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਦੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸਿਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਈ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।